ਇੱਥੇ ਬੈਠੇ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਮੈਂ ਧੰਨਵਾਦ ਅਦਾ ਕਰਦਾ ਹਾਂ ਜੋ ਉਹਨਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਔਰ ਇਸ ਦੇ ਨਾਲ ਹੀ ਇਹ ਜੋ ਸਮਾਂ ਚੱਲ ਰਿਹਾ ਹੈ 2025 ਦਾ, ਇਹ 350 ਸਾਲਾ ਸ਼ਹੀਦੀ ਸ਼ਤਾਬਦੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਔਰ ਉਹਨਾਂ ਦੇ ਪਿਆਰੇ ਭਾਈ ਮਤੀ ਦਾਸ, ਭਾਈ ਸਤੀ ਦਾਸ ਔਰ ਭਾਈ ਦਿਆਲਾ ਜੀ ਦੀ। ਤੇ ਜੇਕਰ ਗੱਲ ਸਿੱਖ ਇਤਿਹਾਸ ਦੀ ਕਰੀਏ ਤਾਂ ਸਿੱਖ ਇਤਿਹਾਸ ਦੇ ਵਿੱਚ ਸ਼ਹਾਦਤਾਂ ਦੇ ਹਿਸਾਬ ਦੇ ਨਾਲ ਇਹ ਚੌਥੇ ਜਾਂ ਪੰਜਵੇਂ ਨੰਬਰ ਦਾ ਪਰਿਵਾਰ ਸੀ। ਇਸ ਖਾਨਦਾਨ ਦੇ ਵਿੱਚ ਤਕਰੀਬਨ 28 ਗੁਰਸਿੱਖ ਗੁਰੂ ਘਰ ਦੀ ਸੇਵਾ ਦੇ ਵਿੱਚ ਦਸਾਂ ਪਾਤਸ਼ਾਹੀਆਂ ਨਾਲ ਵਿਚਰਦੇ ਰਹੇ ਔਰ ਨੌ ਸ਼ਹੀਦ ਸਨ। ਕਿਸੇ ਅਦੀਬ ਨੇ ਚੰਦ ਬੜੀ ਖੂਬਸੂਰਤ ਲਾਈਨਾਂ ਲਿਖੀਆਂ ਨੇ। ਉਹ ਲਿਖਦਾ ਹੈ, ਦੋ ਅੰਗੁਲ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ, ਸੁਣ ਕਾਜੀ ਧਰ ਧੀਰ, ਰੋਮ ਰੋਮ ਵਿੱਚ ਮੈਂਢੜੇ ਪ੍ਰੀਤਮ ਵਸਿਆ ਆਪ, ਆਰਾ ਮੈਨੂੰ ਭਾਵਦਾ, ਧਰਮ ਛੱਡਣਾ ਪਾਪ, ਟੁਕੜੇ ਏਸ ਸਰੀਰ ਦੇ ਕਰੋ ਜੋ ਲੱਖ ਕਰੋੜ, ਤਾਂ ਵੀ ਧਰਮ ਨਾ ਛੱਡਸਾਂ, ਦੀਨ ਤੇਰਾ ਨਹੀਂ ਲੋੜ, ਆਰਾ ਪਿਆਰਾ ਲੱਗਦਾ, ਕਾਰਾ ਕਰੋ ਬਜਾਏ, ਸੀਸ ਜਾਏ ਤਾਂ ਜਾਣ ਦੇ, ਮੇਰਾ ਸਿੱਖੀ ਸਿਦਕ ਨਾ ਜਾਏ, ਸੀਸ ਜਾਏ ਤਾਂ ਜਾਣ ਦੇ, ਮੇਰਾ ਸਿੱਖੀ ਸਿਦਕ ਨਾ ਜਾਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ, ਇਸ ਖਾਨਦਾਨ ਦਾ ਜਿਹੜਾ ਪਿਛੋਕੜ ਹੈ, ਇਹ ਮੁਹਿਆਲ ਬ੍ਰਾਹਮਣ ਘਰਾਣੇ ਦੇ ਨਾਲ ਸੰਬੰਧ ਰੱਖਦਾ ਸੀ। ਔਰ ਇਸ ਖਾਨਦਾਨ ਦੇ ਵਡੇਰੇ ਭਾਈ ਗੌਤਮ ਦਾਸ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ, ਰਾਜਾ ਗੌਤਮ ਵੀ ਇਹਨਾਂ ਨੂੰ ਲਿਖਿਆ ਗਿਆ ਹੈ। ਇਹ ਪੱਛਮੀ ਪੰਜਾਬ, ਜੋ ਮੌਜੂਦਾ ਪਾਕਿਸਤਾਨ ਦਾ ਜ਼ਿਲ੍ਹਾ ਝੇਲਮ ਤੇ ਪਿੰਡ ਕਰਿਆਲੇ ਤੋਂ ਸੰਬੰਧ ਰੱਖਦੇ ਸਨ। ਇੱਥੇ ਇਹਨਾਂ ਦੇ ਰਾਜ ਭਾਗ ਸੀਗੇ। ਜੇ ਚਕਵਾਲ ਤੋਂ ਚੱਲੀਏ ਤਾਂ 7 ਕਿਲੋਮੀਟਰ ਦੇ ਉੱਤੇ ਪ੍ਰਸਿੱਧ ਕਰਿਆਲਾ ਪਿੰਡ ਸੀ ਤੇ 10 ਕਿਲੋਮੀਟਰ ਦੇ ਉੱਤੇ ਕਟਾਸ ਰਾਜ ਦਾ ਪ੍ਰਸਿੱਧ ਮੰਦਿਰ ਸੀਗਾ। ਇਤਿਹਾਸਕਾਰਾਂ ਨੇ ਇਸ ਗੱਲ ਨੂੰ ਲਿਖਿਆ ਹੈ ਕਿ ਕਰਿਆਲੇ ਦੀ ਸੰਗਤ ਦਾ ਗੁਰੂ ਸਾਹਿਬ ਦੇ ਨਾਲ ਬਹੁਤ ਖਾਸ ਸੰਬੰਧ ਸੀ ਔਰ ਸਮਿਆਂ-ਸਮਿਆਂ ਤੇ ਉੱਥੋਂ ਲੰਗਰਾਂ ਦੇ ਵਾਸਤੇ ਕਾਰ ਸੇਵਾ ਦੀ ਭੇਟਾ, ਸ਼ਸਤਰ ਬਸਤਰ ਜੰਗੀ ਜਵਾਨ ਹੁਕਮਾਂ ਅਨੁਸਾਰ ਜਾਇਆ ਕਰਦੇ ਸਨ। ਇਹ ਉਹ ਸਮਾਂ ਸੀ ਜਦੋਂ ਭਾਰਤ ਵਰਸ਼ ਦੇ ਵਿੱਚ ਰਾਜ ਬਹਿਲੋਲ ਲੋਧੀ ਦਾ ਸੀ ਔਰ ਹਮਲਾ ਜੋ ਹੈ ਬਾਬਰ ਦਾ ਹੁੰਦਾ ਹੈ। ਇਸ ਸਮੇਂ ਦੇ ਵਿੱਚ ਇਹ ਜਿਹੜਾ ਰਾਜ ਸੀ ਕੜਿਆਲੇ ਦਾ, ਇਹ ਟੁੱਟ ਜਾਂਦਾ ਹੈ। ਔਰ ਇਹਨਾਂ ਸਮਿਆਂ ਦੇ ਵਿੱਚ ਹੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਆਪਣੀ ਉਦਾਸੀ ਤੇ ਨਿਕਲਦੇ ਨੇ ਤੇ ਰਾਜਾ ਗੌਤਮ ਸੈਨ ਦੀ ਭੇਂਟ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਹੁੰਦੀ ਹੈ। ਇੱਥੋਂ ਇਹ ਆਪਣੇ ਰਾਜਸੀ ਸਿਸਟਮ ਨੂੰ ਛੱਡ ਕੇ ਗੁਰੂ ਘਰ ਦੇ ਨਾਲ ਜੁੜ ਜਾਂਦੇ ਨੇ। ਇੱਥੇ ਇੱਕ ਬਹੁਤ ਇਤਿਹਾਸਕ ਮਹੱਤਵ ਦੀ ਗੱਲ ਹੈ ਕਿ ਪੋਥੋਹਾਰ ਦੇ ਇਲਾਕੇ 'ਚ ਪ੍ਰਚਾਰ ਦੀ ਮੰਜੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਗੌਤਮ ਦਾਸ ਨੂੰ ਬਖਸ਼ੀ ਸੀ। ਜਿਸ ਤਰ੍ਹਾਂ ਪੰਜਾਬ ਦੀਆਂ ਤਿੰਨ ਬੈਲਟਾਂ ਨੇ, ਮਾਝਾ, ਮਾਲਵਾ ਤੇ ਦੁਆਬਾ, ਇਸੇ ਤਰ੍ਹਾਂ ਪੱਛਮੀ ਪੰਜਾਬ ਦੇ ਵਿੱਚ ਬਹੁਤ ਵੱਡਾ ਪੋਥੋਹਾਰ ਦਾ ਇਲਾਕਾ ਸੀ, ਫਰੰਟੀਅਰ ਦਾ ਇਲਾਕਾ ਸੀ, ਸਿੰਧ ਦਾ ਇਲਾਕਾ ਸੀ, ਜਿੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਸਿੱਖ ਵਸਦੇ ਸਨ, ਜੋ 1947 ਦੇ ਵਿੱਚ ਹਿੰਦੁਸਤਾਨ ਦੇ ਵੱਖਰੇ ਵੱਖਰੇ ਹਿੱਸਿਆਂ ਦੇ ਵਿੱਚ ਬੈਠ ਗਏ। ਅੱਗੇ ਭਾਈ ਗੌਤਮ ਦਾਸ ਜੀ ਦੇ ਤਿੰਨ ਪੁੱਤਰ ਸਨ, ਭਾਈ ਪਰਾਗਾ ਜੀ, ਭਾਈ ਪੈੜਾ ਜੀ ਤੇ ਬੀਬੀ ਸਰਸਵਤੀ ਜੀ। ਤੇ ਜੇਕਰ ਭਾਈ ਪੈੜਾ ਜੀ ਦੀ ਗੱਲ ਕਰਾਂ ਤਾਂ ਭਾਈ ਪੈੜਾ ਜੀ ਪੰਜਵੀਂ ਤੇ ਛੇਵੀਂ ਪਾਤਸ਼ਾਹੀ ਦੇ ਦਰਬਾਰੀ ਸਿੱਖ ਸਨ। ਇਸ ਲੜੀ ਦੇ ਵਿੱਚ ਅੱਗੇ ਉਹਨਾਂ ਦੇ ਪੁੱਤਰ ਸਨ ਭਾਈ ਚੌਪਾ ਸਿੰਘ ਜੀ, ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਖਿਡਾਵਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਲਿਖਿਆ ਗਿਆ ਹੈ, ਜਿਨ੍ਹਾਂ ਤੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨੰਦੇੜ ਦੀ ਧਰਤੀ ਤੇ ਮੁਖੋਂ ਬੋਲ ਕੇ ਇੱਕ ਰਹਿਤਨਾਮਾ ਲਿਖਵਾਇਆ ਸੀ, ਜਿਹੜਾ ਇਤਿਹਾਸ ਦੇ ਵਿੱਚ ਭਾਈ ਚੌਪਾ ਸਿੰਘ ਦੇ ਰਹਿਤਨਾਮੇ ਦੇ ਨਾਮ ਤੋਂ ਮਸ਼ਹੂਰ ਹੈ। ਅੱਗੇ ਇਸੇ ਲੜੀ ਦੇ ਵਿੱਚ ਦੋ ਸਿੰਘ ਹੋਏ ਨੇ, ਮੁਕੰਦ ਸਿੰਘ ਤੇ ਮੁਕੰਦ ਸਿੰਘ ਦੂਜਾ, ਜਿਨ੍ਹਾਂ ਨੇ ਚਮਕੌਰ ਦੀ ਜੰਗ ਦੇ ਵਿੱਚ ਸ਼ਹਾਦਤਾਂ ਦੇ ਜਾਮ ਪੀਤੇ। ਇਸੇ ਲੜੀ ਦੇ ਵਿੱਚ ਅੱਗੇ ਹੋਏ ਨੇ ਰਾਏ ਸਿੰਘ ਹਜ਼ੂਰੀ, ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਗੁਰਦਾਸ ਨੰਗਲ ਦੀ ਗਲੀ ਤੋਂ ਗ੍ਰਿਫਤਾਰ ਹੋਏ ਔਰ ਦਿੱਲੀ ਦੇ ਮਹਿਰੌਲੀ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਤੇ ਜੇਕਰ ਭਾਈ ਪੈੜਾ ਜੀ ਦੀ ਭੈਣ ਬੀਬੀ ਸਰਸਵਤੀ ਦੀ ਗੱਲ ਕਰੀਏ ਤਾਂ ਬੀਬੀ ਸਰਸਵਤੀ ਪੰਡਿਤ ਕਿਰਪਾਰਾਮ ਦੱਤ ਦੀ ਮਾਂ ਸੀ। ਉਹ ਪੰਡਿਤ ਕਿਰਪਾਰਾਮ ਦੱਤ ਜਿਹੜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਕਸ਼ਮੀਰੀ ਬ੍ਰਾਹਮਣਾਂ ਦੀ ਸਨਾਤਨ ਦੇ ਧਰਮ ਦੀ ਰੱਖਿਆ ਦੀ ਫਰਿਆਦ ਲੈ ਕੇ ਆਏ ਸੀ। ਪੰਡਿਤ ਕਿਰਪਾਰਾਮ ਦੱਤ ਦੇ ਪਿਤਾ ਸੀ ਅੜੂ ਰਾਮ, ਔਰ ਅੜੂ ਰਾਮ ਦੇ ਨਾਲ ਬੀਬੀ ਸਰਸਵਤੀ ਦਾ ਰਿਸ਼ਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਕਸ਼ਮੀਰ ਦੀ ਯਾਤਰਾ ਤੇ ਗਏ ਹੋਏ ਸਨ, ਮਟਨ ਦੇ ਵਿੱਚ ਜਦੋਂ ਉਹਨਾਂ ਨੇ ਨਿਵਾਸ ਰੱਖਿਆ ਸੀ, ਇਹ ਰਿਸ਼ਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪ ਕਰਾਇਆ ਸੀ। ਤੇ ਅੜੂ ਰਾਮ ਦਾ ਪਿਤਾ ਸੀ ਨਾਰਾਇਣ ਦਾਸ ਤੇ ਨਾਰਾਇਣ ਦਾਸ ਦਾ ਪਿਤਾ ਸੀ ਬ੍ਰਹਮਦਾਸ। ਬ੍ਰਹਮਦਾਸ ਕਸ਼ਮੀਰ ਦਾ ਉਹ ਵਿਦਵਾਨ ਸੀ ਜਿਹਨੇ ਪੂਰੇ ਭਾਰਤ ਵਰਸ਼ ਦੇ ਵਿਦਵਾਨਾਂ ਨੂੰ ਚੈਲੰਜ ਕੀਤਾ ਹੋਇਆ ਸੀ ਵੀ ਜੇਕਰ ਕੋਈ ਮੈਨੂੰ ਸ਼ਾਸਤਰਾਰਥ ਵਿੱਚ ਹਰਾ ਦੇਵੇ ਤੇ ਮੇਰਾ ਸਾਰਾ ਲਿਟਰੇਚਰ ਲੈ ਜਾਵੇ, ਔਰ ਜੇ ਉਹ ਹਾਰਦਾ ਹੈ ਤੇ ਦੇ ਜਾਵੇ। ਉਸ ਦਾ ਅਹੰਕਾਰ ਧੰਨ ਗੁਰੂ ਨਾਨਕ ਦੇਵ ਜੀ ਨੇ ਤੋੜਿਆ ਸੀ। ਉੱਥੇ ਉਹਨਾਂ ਨੇ ਆਸਾ ਦੀ ਵਾਰ ਦੀ ਨੌਵੀਂ ਪੌੜੀ ਉਚਰੀ ਸੀ, ਪੜ ਪੜ ਗੱਡੀ ਲੱਦੀਏ, ਪੜ ਪੜ ਭਰੀਏ ਸਾਸ। ਉੱਥੇ ਫਿਰ ਇਹ ਮਟਨ ਦੇ ਵਿੱਚ ਇਹਨਾਂ ਦੇ ਸਿੱਖੀ ਭਾਵ, ਜਦੋਂ ਇਹ ਗੁਰਸਿੱਖੀ ਨਾਲ ਜੁੜੇ, ਸਿੱਖੀ ਭਾਵ ਨੂੰ ਵੇਖ ਕੇ ਇਸ ਘਰਾਣੇ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪ੍ਰਚਾਰ ਦੀ ਇੱਕ ਮੰਜੀ ਬਖਸ਼ੀ ਸੀ। ਦੇਖੋ, ਅਸੀਂ ਅਕਸਰ ਇਤਿਹਾਸ ਸੁਣਦੇ ਹਾਂ ਕਿ ਕਸ਼ਮੀਰ ਤੋਂ ਬ੍ਰਾਹਮਣ ਆਏ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਦੀ ਬਾਂਹ ਫੜੀ, ਲੇਕਿਨ ਉਹਦੇ ਪਿੱਛੇ ਇੱਕ ਬਹੁਤ ਵੱਡਾ ਇਤਿਹਾਸ ਸੀ। ਜੋ ਪੰਡਿਤ ਕਿਰਪਾਰਾਮ ਦੱਤ ਸੀ, ਇਹ ਵਿਚੋਲੇ ਸੀਗੇ, ਜਿਹੜੇ ਸਨਾਤਨ ਸਮਾਜ ਦੇ ਬ੍ਰਾਹਮਣਾਂ ਦੇ ਵਿਚੋਲੇ ਬਣ ਕੇ ਆਏ ਸੀ, ਔਰ ਇਹ ਉਹ ਘਰਾਣਾ ਸੀ ਜਿਹੜਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਬਖਸ਼ਿਆ ਹੋਇਆ ਸੀ। ਸੋ ਖੈਰ, ਅੱਗੇ ਦਾਸ ਆਪਣੇ ਵਡੇਰੇ ਭਾਈ ਪਰਾਗਾ ਜੀ ਦੀ ਗੱਲ ਕਰੇ, ਜਿੱਥੋਂ ਦਾਸ ਦੀ ਲੜੀ ਚੱਲਦੀ ਹੈ, ਤਾਂ ਭਾਈ ਪਰਾਗਾ ਜੀ ਸਿੱਖ ਪੰਥ ਦੀ ਉਹ ਸ਼ਖਸੀਅਤ ਸਨ ਜਿਨ੍ਹਾਂ ਨੇ 6 ਪਾਤਸ਼ਾਹੀਆਂ ਦੇ ਦਰਬਾਰ ਦੇ ਵਿੱਚ ਹਾਜ਼ਰੀ ਭਰੀ ਹੈ। ਇਹ ਆਪਣੇ ਪਿਤਾ ਭਾਈ ਗੌਤਮ ਦਾਸ ਦੇ ਨਾਲ ਕਰਤਾਰਪੁਰ ਦੀ ਧਰਮਸ਼ਾਲਾ ਦੇ ਵਿੱਚ ਵੀ ਜਾਂਦੇ ਰਹੇ। ਭਾਈ ਪਰਾਗਾ ਜੀ ਭਾਈ ਮਤੀ ਦਾਸ ਜੀ ਦੇ ਪੜਦਾਦਾ ਸਾਹਿਬ ਸਨ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਜਦੋਂ ਮੱਲ ਅਖਾੜਿਆਂ ਦੀ ਸਥਾਪਨਾ ਕੀਤੀ ਸੀ, ਉਸ ਵਕਤ ਇਹਨਾਂ ਦੀ ਜ਼ਿੰਮੇਵਾਰੀ ਲਗਾਈ ਸੀ। ਇਹ ਪਹਿਲਵਾਨ ਸਨ। ਚੌਥੀ ਪਾਤਸ਼ਾਹੀ ਦੇ ਦਰਬਾਰ 'ਚ ਵੀ ਜਾਂਦੇ ਰਹੇ। ਪੰਜਵੀਂ ਪਾਤਸ਼ਾਹੀ ਦੇ ਦਰਬਾਰ ਦੇ ਵਿੱਚ ਇਸ ਗੱਲ ਦਾ ਜ਼ਿਕਰ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਹੈ ਕਿ ਤਰਨ ਤਾਰਨ ਦੀ ਧਰਤੀ ਦੇ ਉੱਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਭਾਈ ਪਰਾਗਾ ਜੀ ਨੇ ਆਪਣੇ ਦੋ ਸਾਥੀਆਂ ਦੇ ਨਾਲ ਨਾਮ ਦੀ ਜਾਚਨਾ ਕੀਤੀ ਸੀ। ਉੱਥੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹਨਾਂ ਨੂੰ ਇੰਦਰੀਆਂ ਨੂੰ ਸੰਕੋਚ ਕੇ ਸੁਆਸ ਗ੍ਰਾਸ ਨਾਮ ਜਪਣ ਦਾ ਉਪਦੇਸ਼ ਦਿੱਤਾ ਸੀ। ਅੱਗੇ ਫਿਰ ਜਿਸ ਵਕਤ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ ਤੇ ਸਿੱਖ ਪੰਥ ਦੇ ਹਿਰਦੇ ਵਲੂੰਧਰੇ ਹੋਏ ਸੀ ਵੀ ਪੰਥ ਹੁਣ ਅੱਗੇ ਕਿੱਦਾਂ ਚੱਲੇਗਾ। ਲੇਕਿਨ ਭਾਈ ਪਰਾਗਾ ਜੀ ਉਹਨਾਂ ਸ਼ੂਰਵੀਰ ਯੋਧਿਆਂ ਚੋਂ ਸਨ ਜਿਨ੍ਹਾਂ ਨੇ ਖੂਨ ਖੌਲ ਰਹੇ ਸੀ ਵੀ ਅਸੀਂ ਹਕੂਮਤ ਨਾਲ ਬਦਲਾ ਕਿਵੇਂ ਲਈਏ। ਐਸੇ ਸਮੇਂ ਫਿਰ ਛੇਵੀਂ ਪਾਤਸ਼ਾਹੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਆਏ ਔਰ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਔਰ ਉਸ ਦੇ ਬਾਅਦ ਫੌਜਾਂ ਦੇ ਪੰਜ ਜਥੇ ਬਣਾਏ ਸੀ, ਜਿਸ ਦੇ ਵਿੱਚੋਂ ਇੱਕ ਜਥੇ ਦਾ ਜਥੇਦਾਰ ਭਾਈ ਪਰਾਗਾ ਜੀ ਨੂੰ ਬਣਾਇਆ ਸੀ। ਛੇਵੀਂ ਪਾਤਸ਼ਾਹੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ ਦੇ ਉੱਤੇ ਹਰਗੋਬਿੰਦਪੁਰ ਦੀ ਜੰਗ ਦੇ ਦੂਸਰੇ ਹੱਲੇ ਦੇ ਵਿੱਚ ਸਖਤ ਜ਼ਖਮੀ ਹੋ ਜਾਣ ਤੋਂ ਬਾਅਦ ਇਹਨਾਂ ਦੀ ਸ਼ਹਾਦਤ ਹੁੰਦੀ ਹੈ। ਇਹਨਾਂ ਦਾ ਅੰਗੀਠਾ ਸਾਹਿਬ ਕੜਿਆਲਾ 'ਚ ਰੱਖਿਆ ਗਿਆ ਸੀ, ਉਹ ਜਗ੍ਹਾ ਅੱਜ ਵੀ ਮੌਜੂਦ ਹੈ। ਅੱਗੇ ਫਿਰ ਉਹਨਾਂ ਦੇ ਪੁੱਤਰ ਸਨ ਲੱਖੀ ਦਾਸ, ਜਿਹੜੇ ਛੇਵੀਂ ਔਰ ਸੱਤਵੀਂ ਪਾਤਸ਼ਾਹੀ ਦੇ ਦੀਵਾਨ ਰਹੇ। ਇੱਥੇ ਫਿਰ ਇਤਿਹਾਸ ਦੇ ਵਿੱਚ ਇੱਕ ਗੱਲ ਬੜੀ ਜ਼ਿਕਰਯੋਗ ਹੈ ਕਿ ਛੇਵੀਂ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਜ਼ਿਆਦਾਤਰ ਦੀਵਾਨ ਇਸੇ ਖਾਨਦਾਨ ਚੋਂ ਸਨ। ਅੱਗੇ ਫਿਰ ਭਾਈ ਦਵਾਰਕਾ ਦਾਸ ਦੇ ਦੋ ਪੁੱਤਰ ਸਨ, ਭਾਈ ਦਰਗਾਹ ਮੱਲ ਤੇ ਭਾਈ ਹੀਰਾਨੰਦ। ਭਾਈ ਹੀਰਾਨੰਦ ਜੀ ਦੇ ਚਾਰ ਪੁੱਤਰ ਸਨ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਜਤੀ ਦਾਸ ਤੇ ਭਾਈ ਸਖੀ ਦਾਸ। ਇੱਥੇ ਫਿਰ ਇੱਕ ਜੋ ਸਾਡੇ ਖਾਨਦਾਨ 'ਚ ਜੋ ਸੀਨਾ ਬਸੀਨਾ ਇਤਿਹਾਸ ਚੱਲਦਾ ਹੈ, ਭਾਈ ਮਤੀ ਦਾਸ ਜੀ ਦੇ ਸੀਸ ਦੇ ਉੱਤੇ ਦਸਤਾਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਸਜਾਈ ਸੀ ਔਰ ਇਹਨਾਂ ਦੇ ਬਾਰੇ ਬਚਨ ਕੀਤੇ ਸੀ, ਮਮ ਸਹਾਇਕ ਮਿੱਤਰ ਭਾਰੀ, ਮਤੀ ਦਾਸ ਗੁਰੂ ਕੋ ਦੀਵਾਨ, ਸਿੱਖੀ ਮੈਂ ਪੂਰਨ ਪਰਵਾਨ। ਇਸ ਤੋਂ ਬਾਅਦ ਇਹਨਾਂ ਦੇ ਜਿਹੜੇ ਚਾਚਾ ਜੀ ਸਨ ਦਰਗਾਹ ਮੱਲ, ਉਹ ਸਿੱਖ ਪੰਥ ਦੀ ਉਹ ਮਹਾਨ ਸ਼ਖਸੀਅਤ ਸਨ ਜਿਹੜੇ ਤਿੰਨ ਪਾਤਸ਼ਾਹੀਆਂ ਦੇ ਦੀਵਾਨ ਰਹੇ, ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਆਉਣ ਤੱਕ ਇਹਨਾਂ ਦਾ ਸਰੀਰ ਵਡੇਰਾ ਹੋ ਗਿਆ ਸੀ। ਇਹਨਾਂ ਨੇ ਉਸ ਵਕਤ ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੇਰਾ ਸਰੀਰ ਹੁਣ ਵਡੇਰਾ ਹੋ ਗਿਆ ਹੈ, ਅੱਗੇ ਤੋਂ ਦੀਵਾਨੀ ਦੀ ਸੇਵਾ ਭਾਈ ਮਤੀ ਦਾਸ ਜੀ ਨੂੰ ਕੀਤੀ ਜਾਵੇ। ਵੈਸੇ ਇਹ ਜੋ ਸਮਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੀ, ਕਿਉਂਕਿ ਹੁਣ ਸ਼ਹੀਦੀ ਸ਼ਤਾਬਦੀ ਚੱਲ ਰਹੀ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਕਾਲ 'ਚ ਇਸ ਖਾਨਦਾਨ ਦੇ 6 ਗੁਰਸਿੱਖਾਂ ਦਾ ਜ਼ਿਕਰ ਇਤਿਹਾਸ 'ਚ ਵਧੇਰੇ ਆਉਂਦਾ ਹੈ। ਦੀਵਾਨ ਭਾਈ ਦਰਗਹਿ ਮੱਲ, ਦੀਵਾਨ ਭਾਈ ਮਤੀ ਦਾਸ, ਭਾਈ ਸਤੀ ਦਾਸ, ਖਿਲਾਵਾ ਚੌਪਾ ਸਿੰਘ ਦਸਵੀਂ ਪਾਤਸ਼ਾਹੀ, ਛੁੱਟੇ ਮੱਲ, ਭਾਈ ਛੁੱਟੇ ਮੱਲ ਔਰ ਭਾਈ ਗੋਆਲ ਦਾਸ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਅਪ੍ਰੈਲ 1621 ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਹੋਇਆ ਸੀ, ਜਿੱਥੇ ਅੱਜ ਗੁਰੂ ਕੇ ਮਹਿਲ ਨਾਮਕ ਗੁਰਦੁਆਰਾ ਸਾਹਿਬ ਸਥਾਪਿਤ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਵਿੱਚ ਜੋ ਗੁਣ ਸਨ ਉਹਨਾਂ ਦੇ ਬਚਪਨ ਤੋਂ ਹੀ ਤਿਆਗ, ਵੈਰਾਗ, ਬਲੀਦਾਨ, ਉਪਰਾਮਤਾ, ਅਨੁਰਾਗ, ਘੱਟ ਬੋਲਣਾ, ਘੱਟ ਖਾਣਾ, ਨੇਤਰ ਗੁਰੂ ਸਾਹਿਬ ਦੇ ਹਮੇਸ਼ਾ ਭਿੱਜੇ ਰਹਿੰਦੇ ਸਨ। 1634 ਦੇ ਵਿੱਚ ਕਰਤਾਰਪੁਰ ਦੀ ਜਿਹੜੀ ਜੰਗ ਹੋਈ ਸੀ, ਉਸ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਤਲਵਾਰ ਦੇ ਜੋ ਤੇਗ ਦੇ ਜੋ ਜੋਹਰ ਵਿਖਾਏ, ਉਸ ਤੋਂ ਖੁਸ਼ ਹੋ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪ ਜੀ ਦਾ ਜੋ ਨਾਮ ਹੈ ਉਹ ਤਿਆਗ ਮਲ ਤੋਂ ਬਦਲ ਕੇ ਤੇਗ ਬਹਾਦਰ ਰੱਖ ਦਿੱਤਾ ਸੀ।
ਇਸ ਤੋਂ ਕਰਤਾਰਪੁਰ ਦੀ ਜੰਗ ਤੋਂ ਬਾਅਦ 1635 ਤੋਂ ਲੈ ਕੇ ਤੇ 1644 ਤੱਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪਿਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਰਹੇ। ਇੱਥੇ 1644 ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੋਤੀ ਜੋਤ ਸਮਾ ਗਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਬਾਬਾ ਬਕਾਲਾ ਦੀ ਧਰਤੀ ਦੇ ਉੱਤੇ ਉਹਨਾਂ ਨੇ ਅਥਕ ਤਪੱਸਿਆ ਕੀਤੀ। ਉੱਥੇ ਜੋ ਸੰਗਤ ਆਇਆ ਕਰਦੀ ਸੀ, ਗੁਰੂ ਸਾਹਿਬ ਉਹਨਾਂ ਨੂੰ ਬਚਨ ਕਰਿਆ ਕਰਦੇ ਸਨ, "ਘਾਲ ਖਾਏ ਕਿਛ ਹੱਥੋਂ ਦੇਇ।" 1644 ਤੋਂ 1656 ਤੱਕ ਗੁਰੂ ਸਾਹਿਬ ਨੇ ਬਾਬੇ ਬਕਾਲੇ ਦੀ ਧਰਤੀ ਦੇ ਉੱਤੇ ਤਪੱਸਿਆ ਕੀਤੀ ਹੈ। ਉਸ ਤੋਂ ਬਾਅਦ 1656 ਤੋਂ ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਆਪਣੀ ਪ੍ਰਚਾਰ ਦੀ ਫੇਰੀਆਂ ਤੋਂ ਨਿਕਲੇ ਨੇ ਔਰ 1658 ਦੇ ਵਿੱਚ ਔਰੰਗਜ਼ੇਬ ਜੋ ਹੈ ਦਿੱਲੀ ਦੇ ਤਖਤ ਦੇ ਉੱਤੇ ਬੈਠਾ ਹੈ, ਉਸ ਦੀ ਜੋ ਕੱਟੜਵਾਦੀ ਨੀਤੀਆਂ ਸੀ, ਉਸ ਦੇ ਬਾਰੇ ਗੁਰੂ ਕੇ ਸਿੱਖ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਾਣਕਾਰੀ ਦੇ ਰਹੇ ਸਨ। ਇਹ ਸਮਾਂ ਬਹੁਤ ਭਾਰਾ ਸੀ, ਲੇਕਿਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫੈਸਲਾ ਲਿਆ ਸੀ ਕਿ ਭਾਰਤ ਵਰਸ਼ ਦੇ ਜੋ ਲੋਕ ਹਨ, ਉਹਨਾਂ ਨੂੰ ਇੱਕ ਮੈਸੇਜ ਦਿੱਤਾ ਸੀ ਕਿ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਨਾ ਤਾਂ ਕਿਸੇ ਨੂੰ ਭੈ ਦਓ ਤੇ ਨਾ ਕਿਸੇ ਦਾ ਭੈ ਮੰਨੋ। 1656 ਤੋਂ ਲੈ ਕੇ ਤੇ 1664 ਤੱਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਆਪਣਾ ਮਥੁਰਾ, ਵਰਿੰਦਾਵਨ, ਜੌਨਪੁਰ, ਪ੍ਰਯਾਗਰਾਜ ਹੁੰਦੇ ਹੋਏ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚੇ ਔਰ 1664 ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਵਾਇਆ ਦਿੱਲੀ ਹੋ ਕੇ ਬਾਬੇ ਬਕਾਲੇ ਦੀ ਧਰਤੀ ਦੇ ਉੱਤੇ ਪਹੁੰਚੇ। 1664 ਦੇ ਵਿੱਚ ਹੀ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੋਤੀ ਜੋਤ ਸਮਾ ਗਏ। ਔਰ ਇਹ ਉਹ ਸਮਾਂ ਸੀ, ਫਿਰ ਇੱਥੇ ਇੱਕ ਬਹੁਤ ਇਤਿਹਾਸਿਕ ਤੱਥ ਦੀ ਗੱਲ ਹੈ ਕਿ ਉਦੋਂ ਸਾਡੇ ਵਡੇਰੇ ਭਾਈ ਦਰਗਾਹ ਮੱਲ ਜੀ ਦੀ ਡਿਊਟੀ ਲੱਗੀ ਸੀ ਵੀ ਅਗਲੇ ਗੁਰੂ ਸਾਹਿਬਾਨ ਨੂੰ ਗੁਰਤਾ ਗੱਦੀ ਦਾ ਤਿਲਕ ਆਪ ਜੀ ਨੇ ਦੇਣਾ ਹੈ, ਲੇਕਿਨ ਅਗਲੇ ਗੁਰੂ ਸਾਹਿਬਾਨ ਦਾ ਹਾਲੇ ਨਾਂ ਨਹੀਂ ਸੀ ਦੱਸਿਆ ਗਿਆ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਬਚਨ ਕੀਤੇ ਸੀ, "ਬਾਬਾ ਵਸੇ ਗ੍ਰਾਮ ਬਕਾਲੇ।" ਸੋ ਖੈਰ, ਮੈਂ ਉਹ ਪ੍ਰਕਰਨ ਹੁਣ ਆਪ ਜੀ ਦੇ ਅੱਗੇ ਨਹੀਂ ਰੱਖਾਂਗਾ ਕਿਉਂਕਿ ਸਮਾਂ ਜ਼ਿਆਦਾ ਹੋ ਜਾਏਗਾ। ਔਰ ਇਸ ਤੋਂ ਬਾਅਦ ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ 1664 ਦੇ ਵਿੱਚ ਭਾਈ ਦਰਗਾਹ ਮੱਲ ਜੀ ਦੇ ਵੱਲੋਂ ਜੋ ਗੁਰਤਾ ਗੱਦੀ ਦਾ ਤਿਲਕ ਦਿੱਤਾ ਗਿਆ, ਪਹਿਲੇ ਦੀ ਤਰ੍ਹਾਂ ਦੀਵਾਨੀ ਦੀ ਸੇਵਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਭਾਈ ਦਰਗਾਹ ਮੱਲ ਜੀ ਨੂੰ ਦਿੱਤੀ ਸੀ। ਉਸ ਤੋਂ ਬਾਅਦ ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚੱਕ ਨਾਨਕੀ ਔਰ ਫਿਰ ਅਨੰਦਪੁਰ ਸਾਹਿਬ ਦੀ ਸਥਾਪਨਾ ਕੀਤੀ ਔਰ 1665 ਦੇ ਵਿੱਚ ਫਿਰ ਵਾਪਸ ਪਟਨਾ ਸਾਹਿਬ ਆਏ ਔਰ ਪਰਿਵਾਰ ਨੂੰ ਹੁਕਮ ਕਰ ਗਏ ਕਿ ਆਪ ਜੀ ਨੇ ਇੱਥੇ ਰਹਿਣਾ ਹੈ। ਔਰ ਇੱਥੇ ਫਿਰ ਇੱਕ ਇਤਿਹਾਸਿਕ ਗੱਲ ਸੀ ਕਿ ਸਾਡੇ ਵਡੇਰੇ ਭਾਈ ਚੌਪਾ ਸਿੰਘ 14 ਸਾਲ ਗੁਰੂ ਪਰਿਵਾਰ ਦੀ ਸੇਵਾ ਦੇ ਵਿੱਚ ਪਟਨਾ ਸਾਹਿਬ ਦੀ ਧਰਤੀ ਤੇ ਰਹੇ ਔਰ ਭਾਈ ਮਤੀ ਦਾਸ ਔਰ ਭਾਈ ਸਤੀ ਦਾਸ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਢਾਕਾ ਹੁੰਦੇ ਹੋਏ ਆਸਾਮ ਦੀ ਯਾਤਰਾ ਦੇ ਉੱਤੇ ਚਲੇ ਗਏ। ਇੱਥੋਂ ਫਿਰ 1670 ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਟਨਾ ਹੁੰਦੇ ਹੋਏ, ਦਿੱਲੀ ਹੁੰਦੇ ਹੋਏ, ਲਖਨੌਰ ਸਾਹਿਬ ਹੁੰਦੇ ਹੋਏ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚੇ। ਇਸ ਤੋਂ ਬਾਅਦ 1670 ਤੋਂ 1675 ਤੱਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਲਵਾ, ਪੰਜਾਬ ਦੇ ਇਲਾਕੇ ਔਰ ਬਾਂਗੜ ਦੇ ਇਲਾਕਿਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਮਈ 1675 ਨੂੰ ਪੰਡਿਤ ਕਿਰਪਾ ਰਾਮ ਦੱਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਕਸ਼ਮੀਰ ਦੇ ਮੁਖੀ ਬ੍ਰਾਹਮਣਾਂ ਦਾ ਵਫਦ ਲੈ ਕੇ ਆਇਆ ਸੀ। ਸਾਡੇ ਵਡੇਰੇ ਕੇਸਰ ਸਿੰਘ ਛਿੱਬਰ ਨੇ ਇਹ ਗੱਲ ਲਿਖੀ ਹੈ ਕਿ ਉਹਨਾਂ ਨੇ ਇਸ ਗੱਲ ਦਾ ਕਰੁਣ ਵਿਲਾਪ ਕੀਤਾ ਸੀ ਵੀ ਗੁਰੂ ਤੇਗ ਬਹਾਦਰ ਸਾਹਿਬ, ਜੇਕਰ ਸੂਫੀ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ ਔਰ ਕਿਸੇ ਦਾ ਹਿਰਦੇ ਪਰਿਵਰਤਿਤ ਹੋ ਜਾਂਦਾ ਹੈ ਔਰ ਉਹ ਦਾਇਰਾ ਇਸਲਾਮ ਵਿੱਚ ਆ ਜਾਂਦਾ ਹੈ ਤੇ ਸਾਨੂੰ ਕੋਈ ਪਰੇਸ਼ਾਨੀ ਨਹੀਂ, ਪਰ ਸਾਡੇ ਧਰਮ ਨੂੰ ਤਲਵਾਰ ਦੇ ਜ਼ੋਰ ਦੇ ਉੱਤੇ ਧੱਕੇ ਦੇ ਨਾਲ ਬਦਲਿਆ ਜਾ ਰਿਹਾ ਹੈ। ਸੋ ਆਪ ਜੀ ਸਾਡੀ ਬਾਂਹ ਫੜੋ। ਉਸ ਵਕਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕੀਤੇ ਸਨ, ਤੁਹਾਡੀ ਬਾਂਹ ਗੁਰੂ ਨਾਨਕ ਫੜਨਗੇ। ਸੋ ਇਹ ਫਿਰ ਇੱਥੇ ਪ੍ਰਕਰਨ ਲੰਬਾ ਹੈ, ਲੇਕਿਨ ਦਾਸ ਆਪ ਜੀ ਨੂੰ ਸੰਖੇਪ ਦੇ ਵਿੱਚ ਰੱਖਦਾ ਹੈ।
ਇੱਕ ਮਿੰਟ ਬਾਬਾ ਜੀ, ਜਿਹੜੇ ਕਿਰਪਾ ਰਾਮ ਸੀ ਇਹ ਕਸ਼ਮੀਰ ਦੇ ਰਹਿਣ ਵਾਲੇ ਸੀ?
ਕਸ਼ਮੀਰ ਦਾ ਸੀ ਜੀ, ਕਸ਼ਮੀਰ ਦੇ।
ਜਿਹੜਾ ਮੇਰਾ ਭਰਾ
ਇਹ ਮੱਟਨ ਤੋਂ ਬਿਲੋਂਗ ਕਰਦੇ ਸੀ ਔਰ ਮੱਟਨ ਸਭ ਤੋਂ ਵੱਡਾ ਸਿੱਖੀ ਦੇ ਪ੍ਰਚਾਰ ਦਾ ਕੇਂਦਰ ਹੈ ਕਸ਼ਮੀਰ ਦੇ ਵਿੱਚ, ਔਰ ਅੱਜ ਵੀ ਹੈ, ਸਭ ਤੋਂ ਵੱਡਾ ਇਤਿਹਾਸਕ ਸਥਾਨ ਹੈ ਮੱਟਨ ਦੇ ਵਿੱਚ। ਇੱਥੋਂ ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੀ ਆਖਰੀ ਜਿਹੜੀ ਇਸ ਯਾਤਰਾ ਦੇ ਉੱਤੇ ਜਿਹੜੇ ਨਿਕਲੇ ਦਿੱਲੀ ਵੱਲ ਨੂੰ, ਤੇ ਉਸ ਵਕਤ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹ ਤਿੰਨ ਗੁਰਸਿੱਖ ਨਾਲ ਸਨ।
ਮੱਥਾ ਟੇਕ ਕੇ ਜਾਣਾ।
ਤੇ ਇਤਿਹਾਸਕਾਰਾਂ ਦੇ ਅੱਗੇ ਦੋ ਮਤ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗ੍ਰਿਫਤਾਰੀ ਨੂੰ ਲੈ ਕੇ। ਕੁਝ ਇਤਿਹਾਸਕਾਰ ਮੰਨਦੇ ਨੇ ਕਿ ਇਹਨਾਂ ਦੀ ਗ੍ਰਿਫਤਾਰੀ ਮਲਕਪੁਰ ਰੰਗੜਾ ਰੋਪੜ ਤੋਂ ਹੋਈ ਸੀ, ਕੁਝ ਇਤਿਹਾਸਕਾਰ ਮੰਨਦੇ ਨੇ ਵੀ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਆਗਰੇ ਤੋਂ ਹੋਈ ਸੀ। ਸੋ ਖੈਰ, ਸਾਡੇ ਵਡੇਰੇ ਕੇਸਰ ਸਿੰਘ ਛਿੱਬਰ, ਸਰੂਪ ਸਿੰਘ ਕੌਸ਼ਿਕ, ਪ੍ਰਿੰਸੀਪਲ ਸਤਬੀਰ ਸਿੰਘ ਨੇ ਮਲਕਪੁਰ ਰਗੜਾ ਤੋਂ ਗ੍ਰਿਫਤਾਰੀ ਦਿਖਾਈ ਹੈ। ਸਾਡੇ ਵਡੇਰਿਆਂ ਨੇ ਉਹ 'ਚ ਲਿਖਿਆ ਹੈ ਕਿ ਨੂਰ ਮੁਹੰਮਦ ਨਾਮ ਦਾ ਕੋਤਵਾਲ ਸੀ ਮਲਕਪੁਰ ਰਗੜਾ ਦਾ, ਜਿਹਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਕੇ ਸਰਹੰਦ ਘੱਲਿਆ ਸੀ। ਉਸੇ ਬੱਸੀ ਪਠਾਣਾ ਦੇ ਵਿੱਚ ਗੁਰੂ ਸਾਹਿਬ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਇਹ ਉਹ ਸਮਾਂ ਸੀ, ਕੁਝ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਔਰੰਗਜ਼ੇਬ ਹਸਨ ਅਬਦਾਲ ਦੀ ਮੁਹਿੰਮ ਨੂੰ ਸਰ ਕਰਨ ਵਾਸਤੇ ਨਿਕਲਿਆ ਹੋਇਆ ਸੀ। ਇੱਥੋਂ ਫਿਰ ਬੱਸੀ ਪਠਾਣਾ ਦੀ ਜੇਲ੍ਹ 'ਚ ਬਹੁਤ ਪ੍ਰਤਾੜਿਤ ਕੀਤਾ ਜਾਂਦਾ ਰਿਹਾ ਗੁਰੂ ਸਾਹਿਬ ਨੂੰ। ਫਿਰ ਸੂਬੇਦਾਰ ਦਿੱਲੀ ਦੇ ਕੋਲ ਗੁਰੂ ਸਾਹਿਬ ਨੂੰ ਇੱਕ ਪਿੰਜਰੇ 'ਚ ਕੈਦ ਕਰਕੇ ਘੱਲ ਦਿੱਤਾ ਗਿਆ। ਪਹਿਲਾਂ ਤਾਂ ਜਿਹੜੇ ਦਿੱਲੀ ਦੇ ਸੂਬੇਦਾਰ ਸੀ ਜੀ, ਉਹ ਬਹੁਤ ਖੁਸ਼ ਸਨ ਵੀ ਲੱਖਾਂ ਕਰੋੜਾਂ ਹਿੰਦੂਆਂ ਨੂੰ ਧੱਕੇ ਦੇ ਨਾਲ ਦਾਇਰਾ ਇਸਲਾਮ ਦੇ ਵਿੱਚ ਲਿਆਉਣ ਦੀ ਬਜਾਏ ਅਗਰ ਅਸੀਂ ਖਾਲੀ ਇੱਕ ਗੁਰੂ ਨੂੰ ਮਨਾ ਲਈਏ ਤੇ ਸਾਡਾ ਕੰਮ ਸੌਖਾ ਹੋ ਜਾਏਗਾ। ਉਹਨਾਂ ਨੇ ਗੁਰੂ ਸਾਹਿਬ ਨੂੰ ਬਹੁਤ ਸਤਿਕਾਰ ਦਿੱਤਾ ਪਹਿਲਾਂ, ਔਰ ਬੜੇ ਡਿਪਲੋਮੈਟਿਕ ਤਰੀਕੇ ਦੇ ਨਾਲ ਬਹੁਤ ਸਾਰੇ ਗੁਰੂ ਸਾਹਿਬ ਦੇ ਨਾਲ ਜੋ ਉਸ ਵਕਤ ਉੱਥੇ ਵਾਰਤਾਲਾਪ ਹੋਏ। ਲੇਕਿਨ ਖਾਲੀ ਦੋ ਸਵਾਲਾਂ ਦਾ ਜੋ ਆਪ ਜੀ ਦੇ ਅੱਗੇ ਦਾਸ ਰੱਖੇਗਾ। ਪਹਿਲੀ ਗੱਲ ਤਾਂ ਹਕੂਮਤ ਨੇ ਉਹਨਾਂ ਨੂੰ ਇਹ ਆਖਿਆ ਸੀ ਕਿ ਜਿਹੜੀ ਭਾਰਤ ਵਰਸ਼ ਦੀ ਇਹ ਧਰਤੀ ਹੈ, ਇੱਥੇ ਵੱਖਰੇ ਵੱਖਰੇ ਧਰਮ ਨੇ, ਇੱਥੇ ਵੱਖਰੇ ਵੱਖਰੇ ਫਿਰਕੇ ਨੇ, ਇਹ ਲੋਕ ਆਪਸ 'ਚ ਲੜਦੇ ਨੇ, ਇੱਥੇ ਲੜਾਈ ਝਗੜੇ ਹੁੰਦੇ ਨੇ, ਅਸ਼ਾਂਤੀ ਫੈਲਦੀ ਹੈ। ਅਸੀਂ ਚਾਹੁੰਦੇ ਹਾਂ ਕਿ ਭਾਰਤ ਵਰਸ਼ ਦੇ ਵਿੱਚ ਇੱਕ ਹੀ ਰੰਗ ਭਰ ਦਿੱਤਾ ਜਾਏ, ਇੱਥੋਂ ਦੇ ਸਾਰਿਆਂ ਲੋਕਾਂ ਨੂੰ ਦਾਇਰਾ ਇਸਲਾਮ ਦੇ ਵਿੱਚ ਲੈ ਆਂਦਾ ਜਾਏ ਤਾਂ ਕਿ ਇੱਥੋਂ ਦੇ ਲੜਾਈ ਝਗੜੇ ਜਿਹੜੇ ਨੇ ਸਮਾਪਤ ਹੋ ਜਾਣ। ਉਸ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ ਸੀ, ਤੁਸੀਂ ਇਹ ਗੱਲ ਸੋਚਦੇ ਹੋ ਠੀਕ ਹੈ, ਪਰ ਤੁਸੀਂ ਕਦੀ ਇਹ ਸੋਚਿਆ ਕਿ ਉਹ ਵਾਹਿਗੁਰੂ ਅੱਲਾ ਕੀ ਚਾਹੁੰਦਾ ਹੈ? ਤੇ ਅੱਗੋਂ ਹਕੂਮਤ ਨੇ ਕਿਹਾ ਵੀ ਤੁਸੀਂ ਦੱਸੋ, ਤੁਸੀਂ ਤਾਂ ਪੀਰ ਹੋ, ਵੀ ਹੁਣ ਉਹ ਅੱਲਾ ਕੀ ਚਾਹੁੰਦਾ ਹੈ? ਉਹਨਾਂ ਨੇ ਉਸ ਵਕਤ ਕਿਹਾ ਸੀ ਵੀ ਹੁਣ ਵਾਹਿਗੁਰੂ ਇਹ ਚਾਹੁੰਦਾ ਹੈ, ਅੱਲਾ ਇਹ ਚਾਹੁੰਦਾ ਹੈ ਕਿ ਹਿੰਦ ਦੀ ਧਰਤੀ ਦੇ ਉੱਤੇ ਫਿਰਕਾ ਇੱਕ ਨਹੀਂ ਹੋਏਗਾ, ਫਿਰਕੇ ਇੱਥੇ ਹੁਣ ਤਿੰਨ ਹੋਣਗੇ। ਇੱਥੇ ਹਕੂਮਤ ਨਿਰੁੱਤਰ ਹੋ ਗਈ। ਦੂਸਰਾ ਸਵਾਲ ਹਕੂਮਤ ਦਾ ਬੜਾ ਮੁੱਖ ਸਵਾਲ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਤੁਸੀਂ ਜੰਜੂ ਧਾਰਨ ਨਹੀਂ ਕਰਦੇ, ਪਰ ਤੁਸੀਂ ਇਹਨਾਂ ਜੰਜੂ ਧਾਰਨ ਕਰਨ ਵਾਲਿਆਂ ਵਾਸਤੇ ਆਪਣਾ ਆਪਾ ਕਿਉਂ ਕੁਰਬਾਨ ਕਰ ਰਹੇ ਹੋ? ਉੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਗੱਲ ਆਖੀ ਸੀ, ਠੀਕ ਹੈ ਅਸੀਂ ਜੰਜੂ ਧਾਰਨ ਨਹੀਂ ਕਰਦੇ, ਪਰ ਅਸੀਂ ਕਿਸੇ ਦਾ ਜੰਜੂ ਉਤਰਦਾ ਨਹੀਂ ਦੇਖ ਸਕਦੇ। ਦੇਖੋ ਜੀ, ਤਤਕਾਲਕ ਰੂਪ 'ਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਆਏ ਸੀ ਸਨਾਤਨ ਮਤ ਦੀ ਰੱਖਿਆ ਦੇ ਵਾਸਤੇ, ਲੇਕਿਨ ਜੋ ਹਕੂਮਤ ਦੇ ਨਾਲ ਗੁਰੂ ਸਾਹਿਬ ਦੀ ਗੱਲਬਾਤ ਹੋਈ ਸੀ, ਉਸ ਦੇ ਵਿੱਚ ਉਹਨਾਂ ਨੇ ਹਕੂਮਤ ਨੂੰ ਇਹ ਕਿਹਾ ਸੀ ਵੀ ਦੁਨੀਆ ਦੇ ਵਿੱਚ ਰਹਿਣ ਵਾਲੇ ਹਰ ਬੰਦੇ ਨੂੰ ਆਪਣੀ ਮਰਜ਼ੀ ਦੇ ਮੁਤਾਬਕ ਆਪਣੇ ਧਰਮ ਨੂੰ ਮੰਨਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਇਹ ਗੱਲ ਮਨੁੱਖੀ ਅਧਿਕਾਰਾਂ ਦੇ ਵੱਲ ਇਸ਼ਾਰਾ ਕਰਦੀ ਸੀ। ਏਸ਼ੀਆ ਦੀ ਧਰਤੀ ਦੇ ਉੱਤੇ ਹੋਈਆਂ ਇਹਨਾਂ ਮਹਾਨ ਸ਼ਹਾਦਤਾਂ ਦੀ ਬਦੌਲਤ ਮਾਨਵ ਦੇ ਮਸਤਿਸ਼ਕ ਦੇ ਅੰਦਰ ਇਸ ਗੱਲ ਦੀ ਚੇਤਨਾ ਉਤਪੰਨ ਹੋਈ ਕਿ ਹਰ ਬੰਦੇ ਨੂੰ ਆਪਣੀ ਮਰਜ਼ੀ ਦੇ ਹਿਸਾਬ ਨਾਲ ਆਪਣਾ ਧਰਮ ਮੰਨਣ ਦਾ ਹੱਕ ਹੋਣਾ ਚਾਹੀਦਾ ਹੈ। ਉਸੇ ਚੇਤਨਾ ਦਾ ਜਿਹੜਾ ਵਿਕਸਿਤ ਰੂਪ ਹੈ, ਉਹਨੂੰ ਅਸੀਂ ਸਮਾਂ ਪਾ ਕੇ ਦੇਖਦੇ ਹਾਂ ਕਿ United Nation, UNO, democratic system ਔਰ ਹਿਊਮਨ ਰਾਈਟਸ ਵਰਗੀਆਂ ਸੰਸਥਾਵਾਂ ਖੜ੍ਹੀਆਂ ਹੋਈਆਂ, ਜਿਨ੍ਹਾਂ ਨੇ ਮਨੁੱਖੀ ਹੱਕਾਂ ਦੀ ਗੱਲ ਕੀਤੀ। ਚਾਂਦਨੀ ਚੌਂਕ ਦੀ ਧਰਤੀ ਦੇ ਉੱਤੇ ਹੋਈਆਂ ਉਹਨਾਂ ਸ਼ਹਾਦਤਾਂ ਦੀ ਬਦੌਲਤ ਅੱਜ ਅਸੀਂ ਆਪਦੇ ਧਰਮਾਂ ਦੀ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਭਾਰਤ ਵਰਸ਼ ਦੀ ਸੱਤਾ ਭਾਰਤ ਵਰਸ਼ ਦੇ ਲੋਕਾਂ ਦੇ ਹੱਥ ਵਿੱਚ ਹੈ, ਸਨਾਤਨ ਦੇ ਹੱਥ ਵਿੱਚ ਹੈ। ਸੋ ਖੈਰ, ਇਹ ਉਹ ਮਹਾਨ ਵਿਰਸਾ ਸੀ। ਇਸ ਤੋਂ ਇਲਾਵਾ ਫਿਰ ਇਹ ਤੋਂ ਅੱਗੇ ਦਾ ਕਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਉਂਦਾ ਹੈ। ਉੱਥੇ ਫਿਰ ਸਾਡੇ ਪਰਿਵਾਰ ਦੇ ਪੰਜ ਜੀਆਂ ਦਾ ਜ਼ਿਕਰ ਹੈ। ਲਗਭਗ ਲਗਭਗ ਸਾਰੀਆਂ ਜੰਗਾਂ ਗੁਰੂ ਸਾਹਿਬ ਦੇ ਨਾਲ ਇਸ ਖਾਨਦਾਨ ਨੇ ਲੜੀਆਂ ਨੇ। ਗੁਰੂ ਸਾਹਿਬ ਨੇ ਇਸ ਪਰਿਵਾਰ ਨੂੰ ਪੰਜ ਹੁਕਮਨਾਮੇ ਜਾਰੀ ਕੀਤੇ ਸੀ, ਜਿਨ੍ਹਾਂ ਦੇ ਪੁਰਾਤਨ ਹਸਤਲਿਖਤ ਉਤਾਰੇ ਦਾਸ ਦੇ ਪਰਿਵਾਰ ਕੋਲ ਅੱਜ ਵੀ ਮੌਜੂਦ ਨੇ, ਜਿਨ੍ਹਾਂ ਦੇ ਵਿੱਚੋਂ ਦਾਸ ਆਪ ਨੂੰ ਪੜ੍ਹ ਕੇ ਸੁਣਾ ਦਿੰਦਾ ਹੈ। ਔਰ ਅਸੀਂ ਚਲੋ ਆਏ ਹਾਂ ਤੇ ਹੁਣ ਆਪ ਜੀ ਨੂੰ ਵੀ ਦਰਸ਼ਨ ਕਰਾ ਦਿੰਦੇ ਹਾਂ। ਬੈਠੋ ਆਪ ਜੀ ਆਰਾਮ ਨਾਲ ਜੀ।
ਬੈਠ ਜੀ, ਬੈਠ।
ਬੈਠੋ, ਕੋਈ ਨਹੀਂ, ਆਪ ਜੀ ਬੈਠ ਕੇ ਦਿਖਾਉਂਦੇ ਹਾਂ। ਸਾਡੇ ਵਡੇਰੇ ਕੇਸਰ ਸਿੰਘ ਛਿੱਬਰ ਨੇ ਲਿਖਿਆ ਹੈ ਕਿ ਜਿਸ ਵਕਤ ਫਿਰ 10ਵੀਂ ਪਾਤਸ਼ਾਹੀ ਗੁਰਤਾ ਗੱਦੀ ਤੇ ਆਈ ਤੇ ਉਹਨਾਂ ਨੇ ਹੁਕਮ ਕੀਤਾ ਸੀ ਵੀ ਛਿੱਬਰ ਸਾਡੇ ਕਦੀਮੀ ਸਿੱਖ ਹਨ, ਇਹਨਾਂ ਨੂੰ ਹਾਜ਼ਰ ਕਰੋ। ਤਾਂ ਉਸ ਵਕਤ ਫਿਰ ਭਾਈ ਦਰਗਾਹ ਮੱਲ ਜੀ ਨੇ ਆਪਣੇ ਪੁੱਤਰ ਭਾਈ ਧਰਮਚੰਦ ਤੇ ਭਾਈ ਸਾਹਿਬ ਚੰਦ ਨੂੰ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਘੱਲਿਆ ਸੀ। ਭਾਈ ਸਾਹਿਬ ਚੰਦ 10ਵੀਂ ਪਾਤਸ਼ਾਹੀ ਦੇ ਘਰਬਾਰੀ ਦੀਵਾਨ ਸਨ ਤੇ ਭਾਈ ਧਰਮਚੰਦ 10ਵੀਂ ਪਾਤਸ਼ਾਹੀ ਦੇ ਖਜ਼ਾਨਚੀ ਸਨ। ਜੋ ਸਾਡੇ ਕੋਲ ਇਹ ਲਿਖਤਾਂ ਨੇ, ਇਹਨਾਂ ਦਾ ਸਿੱਖ ਇਤਿਹਾਸਕਾਰਾਂ ਨੇ ਆਪਣੀਆਂ ਕਿਤਾਬਾਂ ਦੇ ਵਿੱਚ ਜ਼ਿਕਰ ਕੀਤਾ ਹੈ। ਮੌਜੂਦਾ ਸਮੇਂ ਦੇ ਸਭ ਤੋਂ ਵੱਡੇ ਇਤਿਹਾਸਕਾਰ ਸਨ ਬਲਵੰਤ ਸਿੰਘ ਢਿੱਲੋਂ, ਜਿਹੜੇ ਸ਼੍ਰੋਮਣੀ ਕਮੇਟੀ ਦੇ ਸਰਚ ਬੋਰਡ ਦੇ ਸੀਨੀਅਰ ਮੈਂਬਰ ਰਹੇ ਨੇ। ਉਹਨਾਂ ਨੇ ਆਪਣੇ 1978 'ਚ ਸਾਡੇ ਇਹਨਾਂ ਦਸਤਾਵੇਜ਼ਾਂ ਦੇ ਉੱਤੇ ਜੋ ਹੈ ਕਾਰਜ ਕੀਤਾ ਸੀ। ਸੋ ਇਹ ਜੋ ਹੁਕਮਨਾਮਾ ਸਾਹਿਬ ਸੀ, ਇੱਕ ਹੁਕਮਨਾਮਾ ਸਾਹਿਬ ਦਾਸ ਆਪ ਜੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦਿਖਾਉਂਦਾ ਹੈ। ਜਿਸ ਆਹ ਹੁਕਮਨਾਮਾ ਸਾਹਿਬ ਹੈ, ਜਿਹੜਾ ਸਾਡੇ ਖਾਨਦਾਨ ਦੇ ਵਿੱਚ ਭਾਈ ਧਰਮਚੰਦ ਜਿਹੜੇ ਨੇ, ਉਹ ਅਨੰਦਪੁਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ। ਇਤਿਹਾਸਕਾਰਾਂ ਨੇ ਜੋ ਇਸ ਹੁਕਮਨਾਮੇ ਦੇ ਬਾਰੇ ਲਿਖਿਆ ਹੈ, 10ਵੇਂ ਪਾਤਸ਼ਾਹ ਵੱਲੋਂ ਭਾਈ ਧਰਮਚੰਦ ਛਿੱਬਰ ਸੰਬੰਧੀ। ਧਰਮਚੰਦ ਛਿੱਬਰ ਕਾਮਦਾਰ ਗੁਰੂ ਕੇ ਘਰ ਦਾ ਹੈ, ਸੋ ਗੁਰੂ ਕੇ ਕੰਮ ਆਇਆ ਥਾਂ ਲੱਗਾ। 11 ਅੱਸੂ ਸੰਮਤ 1760 ਬਿਕਰਮੀ, 12 ਸਤੰਬਰ 1703 ਈਸਵੀ। ਗੁਰੂ ਜੀ ਦਾ ਨਿਸ਼ਾਨ ਤੇ ਲਿਖਤ ਸੀ, ਸਤਿਗੁਰੂ ਜੀ ਸਰਬੱਤ ਸੰਗਤ ਸਭ ਦੇਸ਼ ਕੀ ਗੁਰੂ ਰੱਖੇਗਾ, ਧਰਮਚੰਦ ਛਿੱਬਰ ਦੇ ਪੁੱਤਰ ਨੂੰ ਦੇਗ ਤੁਸ ਦੇ ਮਨੋਰਥ ਹੋਗ। ਲਿਖਾਰੀ ਨੇ ਇਸ ਹੁਕਮਨਾਮਾ ਸਾਹਿਬ 'ਚ ਲਿਖਿਆ ਹੈ, ਲਿਖਾਰੀ ਦੀ ਲਿਖਤ, ਇੱਕ ਓੰਕਾਰ ਸਤਿਗੁਰੂ ਜੀਓ, ਸ੍ਰੀ ਗੁਰੂ ਜੀ ਕੀ ਆਗਿਆ ਹੈ, ਸਰਬੱਤ ਸੰਗਤ ਸਭ ਦੇਸ਼ ਕੀ ਗੁਰੂ ਰੱਖੇਗਾ। ਸੰਗਤ ਗੁਰੂ ਗੁਰੂ ਜਪਣਾ ਜਨਮ ਸਵਰੇਗਾ, ਸੰਗਤ ਦਾ ਭਲਾ ਹੋਗ। ਧਰਮਚੰਦ ਛਿੱਬਰ ਕਾਮਦਾਰ ਗੁਰੂ ਕੇ ਘਰ ਦਾ ਹੈ, ਸੋ ਗੁਰੂ ਕੇ ਕੰਮ ਆਇਆ ਥਾਂ ਲੱਗਾ, ਸ਼ਹੀਦ ਹੋ ਗਏ ਨੇ। ਤਿਸ ਉੱਪਰ ਖੁਸ਼ੀ ਹੋਏ। ਜੋ ਕੋਈ ਸਿੱਖ ਪੂਤ ਗੁਰਬਖਤ ਸਿੰਘ ਨੂੰ ਦੇਗ, ਗੁਰਬਖਤ ਸਿੰਘ ਇਹਨਾਂ ਦੇ ਪੁੱਤਰ ਨੇ, ਗੁਰਬਖਤ ਸਿੰਘ ਨੂੰ ਦੇਗ ਤਿਸ ਦੇ ਕੰਮ ਗੁਰੂ ਕਰੇਗਾ, ਰਿਜ਼ਕ ਦੇਵੇਗਾ।
ਜੀ।
ਸਰਬੱਤ ਸੰਗਤ ਉੱਪਰ ਹੁਕਮ ਹੈ ਗੁਰੂ ਕਾ ਧਰਮਚੰਦ ਦੇ ਪੁੱਤ ਪੋਤਰੇ ਦੀ ਟਹਿਲ ਕਰਨੀ, ਸੰਗਤ ਕੀ ਗੁਰੂ ਬਹੁੜੀ ਕਰੇਗਾ, ਸੰਗਤ ਨਿਹਾਲ ਹੋਗੀ, ਸੰਗਤ ਉੱਪਰ ਮੇਰੀ ਖੁਸ਼ੀ ਹੈ, ਸੰਗਤ ਮੇਰਾ ਖਾਲਸਾ ਹੈ।
ਠੀਕ ਠੀਕ ਹੈ, ਠੀਕ ਹੈ ਜੀ, ਧੰਨਵਾਦ, ਧੰਨਵਾਦ।
ਸੰਮਤ 1760 ਅੱਸੂ 11ਵੀਂ ਸਦਰਾਂ 13 ਸਨ ਇਸ ਹੁਕਮਨਾਮਾ ਸਾਹਿਬ ਦੀਆਂ। ਇਤਿਹਾਸਕਾਰਾਂ ਨੇ ਇਸ ਦੇ ਬਾਰੇ ਜੋ ਲਿਖਿਆ ਹੈ, ਇਸ ਦੀ ਨਕਲ ਸਾਨੂੰ ਬਖਸ਼ੀ ਅਮਰ ਸਿੰਘ ਛਿੱਬਰ, ਜੋ ਦਾਸ ਦੇ ਦਾਦਾ ਜੀ ਨੇ, ਪਾਸੋਂ ਜੂਨ 1978 ਵਿੱਚ ਪ੍ਰਾਪਤ ਹੋਈ ਸੀ। ਇਸ ਤੋਂ ਸੰਕੇਤ ਮਿਲਦਾ ਹੈ ਕਿ ਭਾਈ ਧਰਮਚੰਦ ਛਿੱਬਰ ਸਤੰਬਰ 1703 ਵਿੱਚ ਅਨੰਦਪੁਰ ਸਾਹਿਬ ਵਿੱਚ ਉੱਪਰ ਪਹਾੜੀ ਰਾਜਿਆਂ ਦੇ ਧਾਵੇ ਦੌਰਾਨ ਹੋਈ ਲੜਾਈ ਵਿੱਚ ਸ਼ਹੀਦ ਹੋ ਗਿਆ ਸੀ। ਦੂਸਰਾ ਇੱਕ ਹੁਕਮਨਾਮਾ ਸਾਹਿਬ ਔਰ ਹੈ ਜੋ ਪੁਰਾਤਨ ਹਸਤਲਿਖਤ ਉਤਾਰਾ ਹੈ। ਇਹ ਹੁਕਮਨਾਮੇ ਦਾ ਬਹੁਤ ਵੱਡਾ ਇੱਕ ਮਹੱਤਵ ਹੈ ਕਿਉਂਕਿ 1699 ਦੀ ਵਿਸਾਖੀ